ਸਮਾਣਾ ਰਾਮਨਗਰ ਸੜਕ ਤੇ ਐਕਟੀਵਾ ਸਵਾਰ ਰਾਜਵਿੰਦਰ ਕੌਰ ਆਪਣੀ ਬੇਟੀਆਂ ਦੇ ਨਾਲ ਸਮਾਣੇ ਤੋਂ ਕੰਮ ਕਰਕੇ ਪਿੰਡ ਘਿਓਰੇ ਜਾ ਰਹੇ ਸੀ ਤੇ ਜਦ ਮੁੜਨ ਲੱਗੇ ਤਾਂ ਪਿੱਛੇ ਤੋਂ ਕਿਸੇ ਆ ਰਹੀ ਕਾਰ, ਜਿਹੜਾ ਇਹਨਾਂ ਨੇ ਦ- ਜਾਣਕਾਰੀ ਦਿੱਤੀ, ਪਿੱਛੇ ਤੋਂ ਕਿਸੇ ਕਾਰ ਨੇ ਆ ਕੇ ਇਹਨਾਂ ਨੂੰ ਫੇਟ ਮਾਰੀ ਔਰ ਫੇਟ ਮਾਰ ਕੇ ਫਰਾਰ ਹੋ ਗਿਆ। ਤਿੰਨੋਂ ਜ਼ਖਮੀ ਹੋਏ ਹੈ। ਉਹਨਾਂ ਦੋਨ- ਤਿੰਨਾਂ ਨੂੰ ਦੋਨੋਂ ਬੇਟੀਆਂ ਤੇ ਰਾਜਵਿੰਦਰ ਕੌਰ ਸਮਾਣਾ ਸਰਕਾਰੀ ਹਸਪਤਾਲ 'ਚ ਇਲਾਜ ਲਈ ਦਾਖਲ ਕਰਾਇਆ ਗਿਆ ਹੈ ਔਰ ਇਹਨਾਂ ਕੀ ਸੂਚਨਾ ਸਦਰ ਪੁਲਿਸ ਸਮਾਣਾ ਵੱਲੋਂ ਦਿੱਤੀ ਗਈ ਡਾਕਟਰਾਂ ਵੱਲੋਂ। ਕਾਰਨ ਕੌਣ ਸੀ, ਗੱਡੀ ਵਾਲਾ ਕੌਣ ਸੀ, ਇਹ ਸਾਰਾ ਜਾਂਚ ਦਾ ਵਿਸ਼ਾ ਹੈ। ਤੁਹਾਡਾ?
ਰਾਜਵਿੰਦਰ ਜੀ।
ਜਾ ਰਹੇ ਸੀ
ਪਿੰਡ ਨੂੰ ਜਾ ਰਹੀ ਤੀ ਜੀ ਕੰਮ ਕਰਕੇ।
ਸਮਾਣੇ ਤੋਂ
ਹਾਂਜੀ। ਸੋਨੀਆ ਤੇ ਸੀਮਾ ਜੀ। ਘਰ 'ਚ ਲੱਗੇ ਹੋਈ ਆ ਜੀ ਮੈਂ ਇਹਨਾਂ ਨੂੰ ਨਾਲ ਲਈ ਤੀ ਗੁੜੀਆਂ ਨੂੰ।
ਅੱਛਾ ਹੂੰ ਤੇ ਅੱਡੇ 'ਤੇ ਜਾ ਕੇ ਤੁਸੀਂ ਪਿੰਡ ਮੁੜਨ ਲੱਗ ਕਿਸ ਤਰ੍ਹਾਂ
ਹਾਂਜੀ ਕੰਮ ਕਰਕੇ ਪਿੰਡ ਜਾਣ ਲੱਗੇ ਸੀ ਜੀ। ਪਿੱਛੋਂ ਮੋਟਰ ਉਹ ਆਤੀ ਜੀ ਗੱਡੀ ਤੇਜ਼ ਜ਼ਿਆਦਾ ਤੀ ਰਫਤਾਰ। ਮੈਂ ਸਕੂਟੀ ਤੇ ਤੀ ਪਿੱਛੋਂ ਆ ਕੇ ਗੱਡੀ ਮਾ- ਵੱਜੀ।
ਹੂੰ ਹੂੰ ਹੂੰ
ਤੇਜ਼ ਤੀ ਜੀ ਅਸੀਂ ਤਾਂ ਆਪਦੀ ਸਾਈਡ ਤੇ ਜੀ।
ਹੂੰ
ਉਹਨੇ ਵਿੱਚੋਂ ਆ ਕੇ ਨਾ ਦੇਖਿਆ ਵੀ ਨਹੀਂ ਜੀ ਉਹਨੇ ਮੁੜ ਕੇ ਨਾ ਰੁਕਿਆ ਬਾਜਾਂ ਬਹੁਤ ਮਾਰੀਆਂ ਪਿੰਡਾਂ ਵਾਲਿਆਂ ਨੇ ਖੜਾ ਵੀ ਨਹੀਂ ਹੈਗਾ ਗੱਡੀ ਵਾਲਾ।
ਉਧਰ ਚੀਕੇ ਵਾਲੇ ਭੱਜੇ ਉਧਰ ਤੇ ਲੱਗੇ ਚੀਕੇ ਵਾਲੇ ਪਾਸੇ ਤੁਹਾਡਾ
ਹਾਂਜੀ ਹਾਂ ਹਾਂਜੀ ਠੀਕ ਹੈ।
ਕੁਲਵੰਤ ਸਿੰਘ ਜੀ ਇਹ ਮੇਰੀ ਭਰਜਾਈ ਹੈ ਜੀ।
ਦੇ ਹੈ ਅੱਛਾ ਕੀ ਨਾਮ ਇਹਨਾਂ ਦੇ
ਰਾਜਵਿੰਦਰ ਕੌਰ ਜੀ ਸੋਨੀਆ ਤੇ ਸੀਮਾ ਜੀ।
ਇਹ ਸਮਾਣੇ ਤੋਂ ਜਾ ਰਹੇ ਸੀ ਵਾਪਸ ਤੇ ਕਿਸ
ਸਮਾਣੇ ਤੋਂ ਹਾਂਜੀ ਕੰਮ ਤੋਂ ਜੀ। ਇਹ ਪਿੰਡ ਨੂੰ ਲੱਗਿਆ ਸੀ ਮੁੜਨ ਜੀ ਪਿੱਛੋਂ ਗੱਡੀ ਤੇਜ਼ ਸੀ ਵਿੱਚ ਮਾਰੀ ਇਹਨਾਂ ਨੇ ਗੱਡੀ ਕਿਸੇ ਨੇ।
ਅੱਛਾ ਹੂੰ
ਉਹ ਖੜਿਆ ਵੀ ਨਹੀਂ ਹੈਗਾ ਗੱਡੀ ਵਾਲਾ ਲੰਘ ਗਿਆ ਜੀ ਅੱਗੇ।
ਕੈਮਰਾਮੈਨ ਬੀਕੇ ਗਰਗ ਦੇ ਨਾਲ ਪੁਰਸ਼ੋਤਮ ਕੌਸ਼ਿਕ Samana News.